CM ਭਗਵੰਤ ਮਾਨ ਦਾ ਨਾਮ ਲੈਂਦੇ ਸਾਰ ਅੱਗ ਵਾਂਗ ਭੜਕੇ ਸੁਖਜਿੰਦਰ ਸਿੰਘ ਰੰਧਾਵਾ।
ਜਿਹਦੇ 'ਚ ਜੁਰਤ ਹੈਗੀ ਆ ਤੇ ਸੁਖਜਿੰਦਰ ਸਿੰਘ ਰੰਧਾਵਾ ਤੇ ਪਰਚਾ ਕਰ ਕਿ ਤੂੰ ਗਲਤ ਕਹਿ ਰਿਹਾ, ਤੇ ਮੈਂ ਪ੍ਰੂਫ ਦਊਂਗਾ ਕਿ ਤੇਰੀ ਪੁਲਿਸ ਗੈਂਗਸਟਰਾਂ ਦੇ ਨਾਲ ਰਲੀ ਆ। ਜਿੰਦਾਬਾਦ ਉਸ ਦਿਨ ਕਰਿਓ ਜਿਸ ਦਿਨ ਭਗਵੰਤ ਮਾਨ ਨੂੰ ਖਿੱਚ ਕੇ ਲਾਵਾਂਗੇ ਪੰਜਾਬ ਦੀ ਕੁਰਸੀ ਤੋਂ ਤੇ ਕਾਂਗਰਸ ਤੇ ਬਿਠਾਵਾਂਗੇ। ਇਹਦੇ ਕੇਜਰੀਵਾਲ ਨੇ, ਇਹਦੇ ਝੂਠ ਨੇ ਤੇ ਇਸ ਭਗਵੰਤ ਮਾਨ ਸ਼ਰਾਬੀ ਨੇ ਪੰਜਾਬ ਦੀ ਜਵਾਨੀ ਤੇ ਕਿਸਾਨੀ। ਸਭ ਤੋਂ ਵੱਧ ਜੇ ਕੋਈ ਬੇਈਮਾਨ ਪੰਜਾਬ 'ਚ ਮੁੱਖ ਮੰਤਰੀ ਪੈਦਾ ਹੋਇਆ ਤੇ ਡਰਪੋਕ ਹੋਇਆ, ਉਹ ਸਭ ਤੋਂ ਵੱਧ ਬੇਈਮਾਨ ਤੇ ਡਰਪੋਕ ਮੁੱਖ ਮੰਤਰੀ ਜੇ ਕੋਈ ਹੈਗਾ ਤੇ ਉਹ ਭਗਵੰਤ ਮਾਨ ਆ। ਨਾ ਪੈਦਾ ਹੋਇਆ ਤੇ ਨਾ ਅੱਗੇ ਕਦੀ ਪੈਦਾ ਹੋਏਗਾ। ਇਹ ਪੰਜਾਬੀਆਂ ਦੇ ਉੱਤੇ ਕਲੰਕ ਆ। ਪੰਜਾਬ ਦੀ ਜਵਾਨੀ ਤੇ ਕਿਸਾਨੀ ਦੋਵੇਂ ਹੀ ਬਰਬਾਦ ਕਰ ਦਿੱਤੀ ਆ। ਕੀ ਕਸੂਰ ਆ? ਮਾਵਾਂ ਦੇ ਪੁੱਤ, ਪਿੰਡਾਂ ਦੇ ਪਿੰਡ ਖਾਲੀ ਹੋਈ ਜਾ ਰਹੇ ਨੇ। ਉਹ ਇੱਥੇ ਦੇ ਪੰਜਾਬ 'ਚ ਜਿੱਦਾਂ ਪਿੰਡ ਖਾਲੀ ਹੋ ਰਹੇ ਨੇ ਤੇ ਇੱਥੇ ਬਜ਼ੁਰਗਾਂ ਨੂੰ ਕੰਧਾ ਦੇਣ ਵਾਲਾ ਕੋਈ ਨਹੀਂ ਰਹਿਣਾ। ਇਹਦਾ ਜ਼ਿੰਮੇਵਾਰ ਕੌਣ ਆ? ਇਹਦਾ ਜ਼ਿੰਮੇਵਾਰ ਭਗਵੰਤ ਮਾਨ। ਜੇ ਤੇਰੇ 'ਚ ਸ਼ਰਮ ਆ ਤੇ ਤੂੰ ਅਸਤੀਫਾ ਦੇ। ਅਸੀਂ ਕਹਿੰਦੇ ਆ ਕਿ ਪੁਲਿਸ ਦਾ ਕਸੂਰ ਆ। ਖਹਿਰਾ ਸਾਹਿਬ, ਕੋਈ ਪੁਲਿਸ ਦਾ ਕਸੂਰ ਨਹੀਂ ਜੇ। ਪੁਲਿਸ ਰਾਜ ਨਹੀਂ ਬਣਿਆ, ਇਹ ਗੁੰਡਿਆਂ ਦਾ ਰਾਜ ਬਣਿਆ ਔਰ ਇਹ ਰਾਜ ਭਗਵੰਤ ਮਾਨ ਦਾ ਤੇ ਕੇਜਰੀਵਾਲ ਦੀ ਗੁੰਡਾਗਰਦੀ ਕਰਕੇ ਪੰਜਾਬ ਗਰਕ ਹੋ ਰਿਹਾ। ਤੇ ਜਿਹਦੇ 'ਚ ਜੁਰਤ ਹੈਗੀ ਆ ਤੇ ਸੁਖਜਿੰਦਰ ਸਿੰਘ ਰੰਧਾਵਾ ਤੇ ਪਰਚਾ ਕਰ ਕਿ ਤੂੰ ਗਲਤ ਕਹਿ ਰਿਹਾ, ਤੇ ਮੈਂ ਪ੍ਰੂਫ ਦਊਂਗਾ ਕਿ ਤੇਰੀ ਪੁਲਿਸ ਗੈਂਗਸਟਰਾਂ ਦੇ ਨਾਲ ਰਲੀ ਆ। ਜਿੰਦਾਬਾਦ ਉਸ ਦਿਨ ਕਰਿਓ ਜਿਸ ਦਿਨ ਭਗਵੰਤ ਮਾਨ ਨੂੰ ਖਿੱਚ ਕੇ ਲਾਵਾਂਗੇ ਪੰਜਾਬ ਦੀ ਕੁਰਸੀ ਤੋਂ ਤੇ ਕਾਂਗਰਸ ਤੇ ਬਿਠਾਵਾਂਗੇ। ਇਹਦੇ ਕੇਜਰੀਵਾਲ ਨੇ, ਇਹਦੇ ਝੂਠ ਨੇ ਤੇ ਇਸ ਭਗਵੰਤ ਮਾਨ ਸ਼ਰਾਬੀ ਨੇ ਪੰਜਾਬ ਦੀ ਜਵਾਨੀ ਤੇ ਕਿਸਾਨੀ। ਸਭ ਤੋਂ ਵੱਧ ਜੇ ਕੋਈ ਬੇਈਮਾਨ ਪੰਜਾਬ 'ਚ ਮੁੱਖ ਮੰਤਰੀ ਪੈਦਾ ਹੋਇਆ ਤੇ ਡਰਪੋਕ ਹੋਇਆ, ਉਹ ਸਭ ਤੋਂ ਵੱਧ ਬੇਈਮਾਨ ਤੇ ਡਰਪੋਕ ਮੁੱਖ ਮੰਤਰੀ ਜੇ ਕੋਈ ਹੈਗਾ ਤੇ ਉਹ ਭਗਵੰਤ ਮਾਨ ਆ। ਨਾ ਪੈਦਾ ਹੋਇਆ ਤੇ ਨਾ ਅੱਗੇ ਕਦੀ ਪੈਦਾ ਹੋਏਗਾ। ਇਹ ਪੰਜਾਬੀਆਂ ਦੇ ਉੱਤੇ ਕਲੰਕ ਆ। ਪੰਜਾਬ ਦੀ ਜਵਾਨੀ ਤੇ ਕਿਸਾਨੀ ਦੋਵੇਂ ਹੀ ਬਰਬਾਦ ਕਰ ਦਿੱਤੀ ਆ। ਕੀ ਕਸੂਰ ਆ? ਮਾਵਾਂ ਦੇ ਪੁੱਤ, ਪਿੰਡਾਂ ਦੇ ਪਿੰਡ ਖਾਲੀ ਹੋਈ ਜਾ ਰਹੇ ਨੇ। ਉਹ ਇੱਥੇ ਦੇ ਪੰਜਾਬ 'ਚ ਜਿੱਦਾਂ ਪਿੰਡ ਖਾਲੀ ਹੋ ਰਹੇ ਨੇ ਤੇ ਇੱਥੇ ਬਜ਼ੁਰਗਾਂ ਨੂੰ ਕੰਧਾ ਦੇਣ ਵਾਲਾ ਕੋਈ ਨਹੀਂ ਰਹਿਣਾ। ਇਹਦਾ ਜ਼ਿੰਮੇਵਾਰ ਕੌਣ ਆ? ਇਹਦਾ ਜ਼ਿੰਮੇਵਾਰ ਭਗਵੰਤ ਮਾਨ। ਜੇ ਤੇਰੇ 'ਚ ਸ਼ਰਮ ਆ ਤੇ ਤੂੰ ਅਸਤੀਫਾ ਦੇ। ਅਸੀਂ ਕਹਿੰਦੇ ਆ ਕਿ ਪੁਲਿਸ ਦਾ ਕਸੂਰ ਆ। ਖਹਿਰਾ ਸਾਹਿਬ, ਕੋਈ ਪੁਲਿਸ ਦਾ ਕਸੂਰ ਨਹੀਂ ਜੇ। ਪੁਲਿਸ ਰਾਜ ਨਹੀਂ ਬਣਿਆ, ਇਹ ਗੁੰਡਿਆਂ ਦਾ ਰਾਜ ਬਣਿਆ ਔਰ ਇਹ ਰਾਜ ਭਗਵੰਤ ਮਾਨ ਦਾ ਤੇ ਕੇਜਰੀਵਾਲ ਦੀ ਗੁੰਡਾਗਰਦੀ ਕਰਕੇ ਪੰਜਾਬ ਗਰਕ ਹੋ ਰਿਹਾ।